ਆਹ ਗੈਸ ਜਿੰਨੇ ਸਾਹ ਉਹ ਵਗਾਇਓ ਜੇ ਮਾਰਾ ਫੁੱਲ ਫੁੱਲੇ ਵਖਾਈ ਉਹ ਦੇਖੋ ਪਰਲੀ ਸਾਈਡ ਤੇ ਆਓ ਜੇ ਜ਼ੂਮ ਕਰਕੇ ਉਹ ਪਰੇ ਵੀ ਉਹ ਦੇਖੋ ਜੀ ਸਾਈਡ ਤੇ ਉਹ ਕੈਮੀਕਲ ਚਾਰਚ ਫੇਰੇ ਕਿ ਹੁਣ ਮਾਰਾ ਜਾ ਇੱਧਰ ਆ ਜਿਓ ਜੇ ਭਾਈ ਅਸੀਂ ਪਰੇ ਆ ਆਂ ਪੂਰੀ ਭਰ ਲੋ ਭਰ ਲੋ ਬੋਤਲ ਕੋਈ ਕੋਈ ਨਜ਼ਰ ਆ ਰਿਹਾ ਬਸ ਨਹੀਂ ਕੋਈ ਆਹ ਵੇਖ ਲਿਓ ਜੇ ਜ਼ਰਾ ਹਾਂਜੀ ਇਹ ਆ ਉਹ ਸਾਫ ਪਾਣੀ ਜਿਹੜਾ ਸੀਚੇਵਾਲ ਜੀ ਕਹ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ ਇਹ ਕੋਕਾ ਕੋਲਾ ਫਰੀ ਹੈ ਜੀ ਸਾਡਾ ਅੱਜ ਤਰੀਕ 29 ਮਾਰਚ ਦਿਨ ਜੁਮਾ 225 ਦੀ ਵੀਡੀਓ ਆ ਭਾਈ ਆਹ ਦਿਖਾਈ ਹੈ ਧਰੋਂ ਵੱਡਾ ਦਰਿਆ ਵੱਡਾ ਨਾਲਾ ਬਣ ਗਿਆ ਆ ਇਹਦੀ ਜ਼ਹਿਰ ਤੇ ਆ ਗਿਆ ਸਤਲੁਜ ਆ ਕੇ ਪੈ ਗਿਆ ਸੀਚੇਵਾਲ ਸਾਹਿਬ ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਿਆ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਸਾਦ ਆਹ ਡਰਾਮਾ ਨਾ ਕਰੋ ਅੱਖਾਂ 'ਚ ਟੱਟਾ ਨਾ ਪਾਓ ਲੋਕਾਂ ਦੇ ਆਹ ਦੇਖੋ 7 ਕਿਲੋਮੀਟਰ ਦੂਰ ਆ ਲੁਧਿਆਣੇ ਤੋਂ ਪਿੰਡ ਭੂਫੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਢਾ ਕੇ ਬਹਿ ਗਏ ਆ ਇੱਥੇ ਆਓ ਤਾਹੋ ਕੁਰਸੀ ਤੇ ਪੀਓ ਪਾਣੀ ਤੋਂ ਮੂੰਹ ਆ ਕੇ ਆਹ ਦੇਖਿਓ ਜੀ ਮਹਾਰਾਜ ਆ ਮੇਰੇ ਕੁਰਤੀ ਨੂੰ ਲੱਗਿਆ ਇੱਕ ਮਿੰਟ ਉਹ ਭਾਈ ਹਾਂਜੀ ਹਾਂਜੀ ਪੂਰੇ ਤੇਨੂੰ ਲੱਗਿਆ ਆ ਵੇਖ ਲਓ ਜੀ ਕਿ ਹਾਲ ਹੈ ਤੇਰੇ ਦਾਗ ਪਰ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤੇ ਕੀ ਕਰਦਾ ਹੋਊਗਾ ਲੋਕਾਂ ਨੇ ਬੜੀ ਤਖਰੀਬ ਮੰਨੀ ਕਿ ਅਸੀਂ ਚਿਆਣ ਨੇ ਖੂਬ ਬਣਾਤੇ ਜੀ ਪਾਣੀ ਟ੍ਰੀਟ ਕਰਤਾ ਸਾਫ ਕਰਤਾ ਜੀ ਦਰਿਆ ਸਾਫ ਕਰਤਾ ਜੀ ਕਿੱਥੇ ਗਈ ਕਾਲੇ ਮੋੜ ਤੇ ਟੀਮਾਂ ਕਿੱਥੇ ਗਿਆ ਮਤੋਏ ਲੱਖੇ ਵਰਗੇ ਆ ਅਸੀਂ ਖੜੇ ਆ ਆਹ ਦੇਖੋ ਨਜ਼ਾਰਾ ਵੀ ਦਵਾਰਾ ਫੇਰ ਇੱਕ ਹੋਰ ਲੱਖੇ ਕਿਵੇਂ ਗੰਸਾ ਕੈਮੀਕਲ ਉੱਪਰ ਦੇ ਆਪੇ ਚੋ ਲੱਖੇ ਆਪਾਂ ਇਹਦਾ ਨਾਮ ਹੁਣ ਲੈਣਾ ਛੱਡ ਜੀਏ ਅਸੀਂ ਨਾ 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 ਪਰ ਆਪਾਂ ਨਾਂ ਲੈਣੇ ਆ ਵੀ ਇਹ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਇਲੈਕਟ੍ਰੋਕ੍ਰੇਡੀਆਂ ਜਿਹੜੀਆਂ ਇੰਡਸਟਰੀਆਂ ਨੇ ਉਹਨਾਂ ਇੰਡਸਟਰੀਆਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਹੈ ਇਹ ਕਹਿੰਦੇ ਪਦਮਸ਼ਰੀ ਮਿਲਿਆ ਹੈ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ ਪਦਮ ਸ਼੍ਰੀ ਮਿਲਦਾ ਜਿਹੜਾ ਸਰਕਾਰਾਂ ਦੇ ਕੰਮ ਕਰਦੇ ਆ ਲੋਕਾਂ ਲਈ ਕਰਨ ਵਾਲੇ ਆਪਣੀ ਕੌਮ ਲਈ ਧਰਤੀ ਹਵਾਵਾਂ ਪਾਣੀਆਂ ਲਈ ਕੰਮ ਕਰਨਾ ਨੂੰ ਪਦਮ ਸ਼੍ਰੀ ਅਵਾਰਡ ਰਿਵਾਰਡ ਨਹੀਂ ਮਿਲਦੇ ਜੇਲਾ ਮਿਲਦੀਆਂ ਕਾਲ ਕੋਠੜੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਟੈਗ ਲਾਇਆ ਦੇ ਮੱਥੇ ਤੇ ਉਹਨਾਂ ਦੇ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਹਾਂਜੀ ਬਲੀਪੁਰ ਤੋਂ ਨਹੀਂ ਨਾਲ ਦਾ ਪਿੰਡ ਇੱਥੇ ਮਾਣੀ ਆ ਪਾਣੀ ਕਿੱਥੇ ਸਾਫ਼ ਹੋਇਆ ਬਖਾ ਦਿਓ ਇਹਨਾਂ ਨੂੰ ਪਾਣੀ ਕਿੱਥੇ ਸਾਫ਼ ਹੋਇਆ ਤੁਹਾਡਾ ਇਹ ਨਹੀਂ ਹਈਏ ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ ਆਉਣਗੇ 8-10 ਬੰਦੇ ਤਾਂ ਕਾਲੇ ਪੀਲੇ ਆ ਆச்சா ਇੱਕ ਦੱਸੋ ਜੇ ਤੁਹਾਡੇ ਸੀਚੇ ਵਾਲਾਂ ਦਾ ਅਸੀਂ ਸਾਫ ਕਰਤਾ ਪਾਣੀ ਨਹੀਂ ਇੱਥੇ ਕੋਈ ਆ ਨਹੀਂ ਸੀਚਿਆ ਸਾ ਦਾ ਪਿੱਛੇ ਪਿੱਛੇ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ ਸੀ ਤਾਂ ਸਰ ਤੁਸੀਂ ਕਿਹਾ ਸੀ ਨਾ ਕਿ ਅਸੀਂ ਬਈ ਦਾ ਚੈਲੰਜ ਲਿਆ ਸਾਫ ਕਰਤੀ ਬੁੱਢਾ ਦਰਿਆ ਚੈਨ ਲੈ ਸਾ ਅਸੀਂ ਚੈਲੰਜ ਕਰਦੇ ਆਓ ਬੁੱਢਾ ਦਰਿਆ ਆ ਹੈ ਇੱਥੇ ਇੱਕ ਵੀਡੀਓ ਆ ਕੇ ਪਾਓ ਇੱਥੇ ਬੈਠੋ ਕੁਰਸੀ ਲਾ ਕੇ ਬਲੀਪੁਰ ਰਾਮਾ ਨਾ ਕਰੋ ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸ ਕੀ ਹਰ ਰੋਜ਼ ਕੱਲਾ ਡਾਈਗਨ 12 ਕਰੋੜ ਲੀਟਰ ਪਾਣੀ ਜ਼ਹਿਰ ਹੈ ਕੈਮੀਕਲ ਵਾਲਾ ਜਿਹੜਾ ਕੱਲੀਆਂ ਡਾਈਗਨ ਇੰਡਸਟਰੀ ਕਰਾ ਟੋਟਲ ਤਾਂ ਮੇਲਾ ਦਾ 50 ਕਰੋੜ ਲੀਟਰ ਹੋਊਗਾ ਨਾ 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਹੀਂ ਸਤਲੋਚ ਪੈਂਦਾ ਧੋਖਾ ਨਾ ਦਿਓ ਲੋਕਾਂ ਨੂੰ ਤੁਸੀਂ ਗੱਲ ਕਰਦੇ ਗੁਰੂਆਂ ਦੀ ਗਰਮਾਣੀ ਦੀ ਗਰਮਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਤਾ ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ ਹਵਾ ਬਚਾਉਣ ਤੁਰੇ ਆ ਧਰਤੀ ਬਚਾਉਣ ਤੁਰੇ ਆ ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਏ ਆ ਆ ਵਿਖਾਉ ਯਾਰ ਲੋਕਾਂ ਨੂੰ 12 ਤਰੀਕ 13 ਤਰੀਕਾ 13 April ਵਿਸਾਖੀ ਵਾਲੇ ਦਿਨ ਇਸੇ ਯਾਰਾਂ ਨੂੰ ਲੈ ਕੇ ਦੰਦਵਾ ਸੱਜਣ ਟਰਸੇ ਇਕੱਠ ਰੱਖਿਆ ਬਾਈ ਮੌਕਾ ਦੇ ਰਿਹਾ ਪੰਜਾਬ ਦੇ ਲੋਕੋ ਇਹ ਨਾ ਇੰਨਾ ਯਰਾਂ ਨਾਲ ਮਰੋ ਥੋੜੀ ਧਰਤੀ ਹੀ ਹੈ ਨਾ ਪਾਣੀ ਵੀ ਪੀਣ ਯੋਗ ਨਹੀਂ ਤੇ ਸਾਰੇ ਪੰਜਾਬ ਦੇ ਜਿਨ੍ਹਾਂ ਦਾ ਟੈਸਟ ਹੋਇਆ ਪਾਣੀ ਦਾ ਤੇ ਦਰਿਆਵਾਂ ਦੀ ਵੀ ਯਾਰਾਂ ਬਾਤ ਆ ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ ਉਹਨਾਂ ਦੀ ਸਰਕਾਰ ਕਿ ਭਗਵੰਤ ਜੀ ਕਦੇ ਕਦੇ ਦੁਨੀਆ ਮੌਕਾ ਦਿੰਦੀ ਹੈ ਕੁਝ ਚੰਗਾ ਕੰਮ ਕਰ ਲੈਣਾ ਚਾਹੀਦਾ ਆ ਮੌਕਾ ਤੇ ਹੀ ਉਹੀ ਹੋਣਾ ਸਪੀਕਰ ਸਾਹਿਬ ਤੁਸੀਂ ਵੀ ਉਹੀ ਹੋ ਨਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ ਅੱਜ ਤੁਹਾਨੂੰ ਆ ਦਸਨੀ ਨਹੀਂ ਰਿਹਾ ਦਾ ਪਰ ਉਹ ਦਸਰੋ ਬੰਦ ਹੋ ਗਿਆ ਇਹ ਮਨਿਸਤਰੀ ਜਾਂ ਛੀ ਮਨਿਸਤਰੀ ਦਾ ਬਦਲਦਾ ਸਾਰਾ ਕੁਝ ਤੁਹਾਨੂੰ ਮੈਂ ਇੱਕ ਦਾਅਵੇ ਨਾਲ ਆਣਾ ਹੈ ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਉਂਗੇ ਔਰ ਜਿਹੜੇ ਵੀ ਇਹ ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਾ ਹੋ ਜੇ ਜੇਬ ਦਾ ਪਹਿਲਾ ਹੁੰਦਾ ਸੀ ਕਿਉਂ ਕਿਉਂਕਿ ਪੰਜਾਬ ਇੱਕੋ ਇੱਕ ਕੁਦਰਤੀ ਸੋਮਾ ਉਹ ਪਾਣੀ ਹੈ ਸਾਡੇ ਕੋਲ ਬੇਨਤੀ ਪੰਜਾਬ ਦੇ ਲੋਕਾਂ ਨੂੰ ਉੱਠ ਖੜੋ ਉੱਠ ਖੜੋ ਸੋਡੀਆਂ ਕੁੱਖਾਂ ਬੰਜਰ ਹੋ ਗਈਆਂ ਥੋਡੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ ਸਾਡੀਆਂ ਬੀਬੀਆਂ ਕੋਲੇ ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣ ਹਟ ਗੋ ਆ ਯਹਰਾ ਫੀਫੀ ਟੀਕਾ ਨਜਬਖ ਲੈਣ ਲੱਗ ਗਏ ਓਏ ਮੰਦ ਬੁੱਧੀ ਥੋਡੇ ਬੱਚੇ ਪੈਦਾ ਹੋਣ ਲੱਗ ਗਏ ਆ ਪਹਾ ਜਵਾਬ ਪੈਦਾ ਹੋਣ ਲੱਗੇ ਜਮਦਨ ਸੁਖਰ ਹੋਣ ਲੱਗਾ ਕੈਂਸਰ ਹੋਣ ਲੱਗ ਗੇ ਉੱਠ ਖੜੋ ਯਹਰਾ ਤਾਂ ਕਿ ਆ ਬਹੁਤ ਵੱਡੀ ਸ਼ਾਸ਼ਾ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਆ ਸਾਰੇ ਰਲੇ ਹੋਏ ਨੇ ਜਿੰਨੇ ਰਾਹਤ ਬੜੀਆਂ ਮਿਰਚਾਂ ਲੱਗੀਆਂ ਇਹਨਾਂ ਮੰਤਰੀਆਂ ਨੂੰ ਵਿਧਾਨ ਸਭਾ ਵਾਲਾ ਕਿਉਂ ਕਿਹਾ ਸੀ ਸੀਚਾਲ ਅਸੀਂ ਪਹਿਲਾਂ ਹੀ ਕਹਿੰਦੇ ਆ ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸ ਦਾ ਕਿਉਂਕਿ ਇਸੇ ਕਾਂਗਰਸ ਨੇ ਇਸੇ ਸੀਚਾਲ ਨੂੰ ਪলিউਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਨ ਪ੍ਰੇਮੀ ਹੈ ਇੱਕ ਕਮੇਟੀ ਦਾ ਮੈਂਬਰ ਸੀ ਇਹਨਾਂ ਹਾਂਜੀ ਹਾਂਜੀ ਐਨਜੀਟੀ ਐਨਜੀਟੀ ਦੀ ਕਮੇਟੀ ਦਾ ਵੀ ਮੈਂਬਰ ਬਣ ਕੇ ਜੀਰੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੇ ਜੜਾਂ 'ਚ ਬੈਠਿਆ ਹਾਂ ਉੱਥੇ ਪਾਣੀ ਬੁੱਕ ਭਰ ਕੇ ਨੇ ਪਾਣੀ ਪੀਣਯੋਗ ਹੈ ਜਿਹੜਾ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ ਉੱਥੇ ਵੀ ਇਹੀ ਸਰਕਾਰੀ ਸੰਤਰੀ ਕਹਿੰਦੇ ਪਾਣੀ ਬਹੁਤ ਵਧੀਆ ਦਾ ਜੀ ਪਾਣੀ ਪੀਣਯੋਗ ਹੈ ਜੀ ਤੇ ਭੱਜੇ ਹੱਥੋਂ ਫਿਰ ਐਸ ਫੋਨ ਚੀ ਉਹ ਰਿਪੋਰਟ ਹੈ ਜਿਹਦੇ ਤੇ ਸਿਚੇਵਾਲ ਸਾਹਿਬ ਦੇ ਸਾਈਨ ਨੇ ਜਗਸੀਰ ਸਿੰਘ ਜੀ ਦੇ ਸਾਈਨ ਨੇ ਇਹਦੇ ਜਿਹਨਾਂ ਨੇ ਕਿਹਾ ਸੀ ਕਿ ਸਾਫ਼ ਪਾਣੀ ਹੈ ਔਰ ਇੱਕ ਮਹੀਨੇ ਬਾਅਦ ਜਦੋਂ ਦੁਬਾਰਾ ਸੈਂਪਲ ਲਿਆ ਸੀ ਤਾਂ ਨੈਸ਼ਨਲ ਪੋਲੂਸ਼ਨ ਬੋਰਡ ਨੇ ਪੰਜਾਬ ਪੋਲੂਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਹਾਕ ਜ਼ੰਦਾ ਪਾਣੀ ਹੈ ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ ਮਸਲਾ ਕੀ ਉਹ ਨਾਮ ਫੈਕਟਰੀ ਸੀਗਾ ਇੰਡਸਟਰੀ ਲੈਸ ਸੀ ਇੱਥੇ ਵੀ ਇੰਡਸਟਰੀ ਲੈਸ ਹੈ ਉਹਨਾਂ ਨੂੰ ਜਾਨੀ ਉਹਨਾਂ ਸੀ ਬਾਹਰ ਆਉਣੇ ਆ ਜਿਸ ਵੀਰ ਜੀ ਤੁਸੀਂ ਕੁਝ ਕਹਿਣਾ ਤਾਂ ਉਹਨਾਂ ਚਿਰ ਕਹਿ ਲੋ ਤੁਸੀਂ ਵੀ ਆ ਜ ਸਾਹਮਣੇ ਜਸ ਬਸ ਬਥੇਰੀਆਂ ਗੱਲਾਂ ਹੋ ਗਈਆਂ ਜੀ ਬਹੁਤ ਸਾਰੇ ਗੱਲ ਮੇਰੇ ਖਿਆਲ ਪਹੁੰਚ ਗਈ ਮਸਲਾ ਇਹ ਹੈ ਕਿ ਕੰਮ ਹਲੇ ਕਰਨ ਵਾਲਾ ਬਹੁਤ ਹੈ ਹਲੇ ਸਿਰਫ ਇੱਕ ਟ੍ਰੇਲਰ ਹੀ ਹੈ ਜਿਹੜਾ ਮਾੜਾ ਮੋਟਾ ਕੁਝ ਹੋਇਆ ਬਹੁਤ ਕੰਮ ਕਰਨਾ ਬਾਕੀ ਹੈ ਤੇ ਪੰਜਾਬ ਦੇ ਲੋਕਾਂ ਦੀ ਜੇ ਆਪਾਂ ਜਾਨ ਬਚਾਣੀ ਹੈ ਸੇਤਾਂ ਬਚਾਣੀ ਹੈ ਤਾਂ ਸਾਰੇ ਪੰਜਾਬ ਨੂੰ ਮਿਹਨਤ ਕਰਨੀ ਪੈਣੀ ਹੈ ਕੱਲੀ ਆ ਸਰਕਾਰ ਤੇ ਨਾ ਛੱਡੀਏ ਜਿਹੜੀ ਸਿਰਫ ਸਰਕਸ ਦਿਖਾ ਰਹੀ ਆ ਆਪਾਂ ਨੂੰ ਬਹੁਤ ਬਹੁਤ ਪਤਾ ਕੀ ਹੋ ਰਿਹਾ ਨਾ ਆਪਾਂ ਨਾ ਸਾਨੂੰ ਲੱਗ ਰਿਹਾ ਹੋਊਗਾ ਕਿਸੇ ਨੇ ਬਸ ਸੀਰੀਅਸਲੀ ਜਸਕਿਰਤ ਜੀ ਸਾਨੂੰ ਕੋਈ ਸ਼ੌਕ ਨਹੀਂ ਆ ਸੀਚੇਵਾਲ ਹਰਾਂ ਦਾ ਨਾਲ ਲਈ ਬਟ ਮਸਲਾ ਕੀ ਹੋ ਰਿਹਾ ਕਿ ਸੀਚੇਵਾਲ ਹਰਾਂ ਨੂੰ ਸਾਹਮਣੇ ਰੱਖ ਕੇ ਸਰਕਾਰ ਬੇਫਿਕੂ ਬਣਾ ਰਹੀ ਹੈ ਇਧਰ ਵੀ ਹੋ ਰਿਹਾ ਇਸ ਕਰਕੇ ਸਾਨੂੰ ਕਹਿਣਾ ਪੈ ਰਿਹਾ ਪਾਣੀ ਦਾ ਮਸਲਾ ਬਹੁਤ ਸੀਰੀਅਸ ਹੈ ਜਿਹਨਾਂ ਜ਼ਿੰਦਗੀ ਜੁੜੀ ਹੈ ਜੇ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਪਾਣੀ ਹੈ ਅਸੀਂ ਘਰ ਘਰ ਘੂਰੇ ਤੁਰਦੇ ਆਂ ਕੱਲ ਮੁਕਤਸਰ ਦੇ ਵਿੱਚ ਸੀ ਉੱਥੇ ਇੱਕ ਪੇਪਰ ਮੇਲਾ ਸੀ ਫੀਕੀਆ ਵਾਲਿਆਂ ਦੀ ਅੱਜ ਹਮੀਰਾਜ ਸੀਗੇ ਉਹ ਤੋਂ ਪਹਿਲਾਂ ਹਰ ਪੰਜਾਬ ਦੇ ਹਰ ਹਾਸੇ ਇਵਨ ਆ ਆ ਸਾਹਮਣੇ ਖੜੇ ਮੁੰਡੇ ਇਹਨਾਂ ਨੇ ਉੱਥੇ 100 ਫੈਕਟਰੀ ਹੈ ਗੋਲਖਾਈ ਦੀ ਫੈਕਟਰੀ ਹਮਾਚਰ ਅੱਛਾ ਉੱਥੋਂ 100 ਫੈਕਟਰੀ ਦਾ ਗੰਦਾ ਪਾਣੀ ਬਿਨਾਂ ਟ੍ਰੀਟ ਕੀਤੇ ਸਤਲੁਜ ਪੈਂਦਾ ਔਰ ਪੰਜਾਬ ਚ ਆ ਜਾਂਦਾ ਮਨਾਲੀ ਦਾ ਸਾਰਾ ਪਾਣੀ ਉੱਤੋਂ ਪੈਂਦਾ ਉਹ ਬਿਆਸ ਚ ਪੈ ਕੇ ਫਿਰ ਥੱਲੇ ਆਉਂਦਾ ਉਹ ਬਿਆਸ ਚ ਪੈਂਦਾ ਇਹ ਸਤਲੁਜ ਚ ਪੈਂਦਾ ਗੋਲਖਾਈ ਦਾ ਸੋ ਇਹ ਜੋ ਬੁਰਾ ਹਾਲ ਹੋ ਚੁੱਕਿਆ ਹੈ ਇਹਦੇ ਬਾਰੇ ਅਸੀਂ ਲੱਗੇ ਹੋਏ ਆ ਭਗਵੰਤ ਹੋਰਾਂ ਨੇ ਉਹ ਗੋਲਖਾਈ ਦੀ ਫੈਕਟਰੀ ਲਈ ਉਹ ਤੇ ਨੋਟਸ ਬੋਲਿਆ ਉਹਦੇ ਕਰਕੇ ਆ ਕੀ ਨਾ ਆਪਣਾ ਹਰਜੋਤ ਬਹਿਸ ਭਾਈ ਜੀ ਭਗਵੰਤ ਤੁਸੀਂ ਤੁਸੀਂ ਭਗਵੰਤ ਕਹਿੰਦੇ ਫਿਰ ਮੁੜ ਕੇ ਓਖਾ ਆ ਜਾਂਦਾ ਵੀ ਕਿਹੜੇ ਭਗਵੰਤ ਨੇ ਉਹ ਚੱਲ ਤੈਨੂੰ ਮੁੱਖ ਮੰਤਰੀ ਨਾਲ ਮਿਲ ਗਿਆ ਮਾੜੀ ਗੱਲ ਤੂੰ ਕਹਿੰਦੀ ਉਹਨਾਂ ਦਾ ਵੀ ਇਹੀ ਚਾਅ ਸੀ ਕਿ ਮੁੱਖ ਮੰਤਰੀ ਬਣੀਏ ਨਾ ਕਿ ਬਣ ਕੇ ਕੁਝ ਕਰੀਏ ਮੈਂ ਕਹੂੰਗਾ ਬੰਨਾ ਅਹਿਮ ਨਹੀਂ ਹੁੰਦਾ ਬਣ ਕੇ ਕੀ ਕੀਤਾ ਇਹ ਅਹਿਮ ਹੁੰਦਾ ਪਲੀਜ਼ ਇਹ ਦੇ ਲੋ ਸੋਚੋ ਸਾਡੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਅਸੀਂ ਕੁਝ ਨਹੀਂ ਲੈਣਾ ਇਹ ਇੰਜੀਨੀਅਰ ਨੇ ਆਪ ਦਾ ਕੰਮ ਕਰਦੇ ਨੇ ਮੈਂ ਫਿਲਮਾਂ ਬਣਾਉਣਾ ਇਹਨਾਂ ਦਾ ਹੋਰ ਕੰਮ ਹੈ ਇਹਦਾ ਇਹ ਪੱਤਰਕਾਰ ਹੈ ਅਸੀਂ ਕਿਉਂ ਤੁਰੇ ਫਿਰਦੇ ਹਾਂ ਛੱਡ ਛੜਾ ਕੇ ਇਸ ਲਈ ਕਿ ਪੰਜਾਬ ਦਾ ਜੇ ਪਾਣੀ ਸਹੀ ਨਾ ਰਿਹਾ ਤਾਂ ਸਾਡੇ ਕੋਲ ਹੀ ਕੀ ਬਚਿਆ ਤਾਂ ਪਲੀਜ਼ ਆ ਸਾਡੀ ਮਿਹਨਤ ਹੈ ਤੁਹਾਡੇ ਸਾਹਮਣੇ ਹੱਥ ਜੋੜ ਕੇ ਕਿ ਸਾਨੂੰ ਤੁਹਾਡੇ ਵਿਰੁੱਧ ਲੋਕਾਂ ਦੀ ਹੋਰ ਘੇਰਾਬੰਦੀ ਕਰਾ ਕੇ ਉਹਨਾਂ ਨੂੰ ਲਾਮਬੰਦੀ ਕਰਕੇ ਤੁਹਾਡੀ ਘੇਰਾਬੰਦੀ ਨਾ ਕਰਨੀ ਪਵੇ ਸਮਝ ਜੋ ਮੈਨੇਜਰ ਐਕਚੁਅਲ ਚ ਕੰਮ ਕਰੋ ਨਾ ਕਿ ਆਏ ਕਿ ਬੰਨ ਮਾਰ ਦਿਓ ਸਾਫ ਪਾਣੀ ਨਜ਼ਰ ਨਾ ਆਵੇ ਗੰਦਾ ਤੇ ਸਾਫ ਪਾਣੀ ਅੱਡੋ ਅੱਡ ਨਜ਼ਰ ਨਾ ਆਵੇ ਇੱਥੇ ਕੰਮ ਕਰਦੇ ਹੋ ਇਹ ਨਾ ਕਰੋ ਸੱਸੀ ਕਾਲ ਜੀ